ਪੰਜਾਬ ਵਿੱਚ ਹੜ੍ਹਾਂ ਦੇ ਕਰਕੇ ਹਜ਼ਾਰਾਂ ਹੀ ਘਰ ਬਰਬਾਦ ਹੋ ਗਏ ਤੇ ਨੁਕਸਾਨ ਵੀ ਬਹੁਤ ਹੋ ਗਿਆ। ਪਰ ਇਸ ਸਮੇਂ ਪੰਜਾਬੀ ਸਿਨੇਮੇ ਨੇ ਵੀ ਆਪਣੀ ਜ਼ਿੰਮੇਵਾਰੀ ਸਮਝੀ। Mehar ਮੂਵੀ ਨੇ ਲੋਕਾਂ ਦਾ ਦਿਲ ਵੀ ਜਿੱਤ ਲਿਆ, ਕਿਉਂਕਿ Mehar ਮੂਵੀ ਆਪਣੇ ਪਹਿਲੇ ਦਿਨ ਦਾ ਸਾਰਾ ਕਲੈਕਸ਼ਨ ਡੋਨੇਟ ਕਰੂਗੀ ਜਿਨ੍ਹਾਂ ਨੇ ਹੜ੍ਹਾਂ ਦੀ ਮਾਰ ਸਹੀ ਆ। ਤੇ ਪੰਜਾਬੀ ਮੂਵੀ ਬਾਰੇ ਇੱਕ ਹੋਰ ਗੱਲ ਵੀ ਦੱਸੂੰਗਾ 2 ਤੋਂ 5 ਮਿੰਟ ਦੀ ਵੀਡੀਓ ਵਿੱਚ, ਤਾਂ ਅੰਤ ਤੱਕ ਜ਼ਰੂਰ ਦੇਖ ਲਿਓ। ਸਭ ਤੋਂ ਪਹਿਲਾਂ ਗੱਲ ਕਰੀਏ Mehar ਮੂਵੀ ਦੇ ਬਜਟ ਦੇ ਬਾਰੇ। Mehar ਮੂਵੀ ਦਾ ਬਜਟ ਹੈਗਾ 5 ਕਰੋੜ ਤੇ ਇਸ ਫਿਲਮ ਨੂੰ ਹਿੱਟ ਹੋਣ ਲਈ 7.5 ਕਰੋੜ ਤੋਂ 10 ਕਰੋੜ ਚਾਹੀਦੇ ਨੇ। ਹੁਣ ਗੱਲ ਕਰਦੇ ਹਾਂ ਕਲੈਕਸ਼ਨਾਂ ਦੇ ਬਾਰੇ। ਪਹਿਲਾਂ ਤੁਹਾਨੂੰ ਮੈਂ ਇੰਡੀਆ ਦੇ ਕਲੈਕਸ਼ਨ ਦੱਸੂੰਗਾ, ਫਿਰ ਵਰਲਡ ਵਾਈਡ ਦੇ। ਫਿਲਮ ਨੇ ਆਪਣੇ ਪਹਿਲੇ ਦਿਨ ਇੰਡੀਆ ਵਿੱਚ ਕਮਾਇਆ 26 ਲੱਖ, ਗ੍ਰੋਸ ਨਾਲ ਸੀਗਾ 29 ਲੱਖ, ਤੇ ਅੱਜ ਆਪਣੇ ਦੂਜੇ ਦਿਨ ਫਿਲਮ 22 ਲੱਖ ਦੇ ਨੇੜੇ ਕਮਾ ਸਕਦੀ ਹੈ ਵਿੱਚ ਗ੍ਰੋਸ ਨੂੰ ਮਿਲਾ ਕੇ। ਤੇ ਇੰਡੀਆ ਦਾ ਟੋਟਲ ਹੁਣ ਤੱਕ ਦਾ ਕਲੈਕਸ਼ਨ ਹੋ ਜਾਂਦਾ 51 ਲੱਖ। ਹੁਣ ਗੱਲ ਕਰਦੇ ਹਾਂ ਵਰਲਡ ਵਾਈਡ ਦੇ ਕਲੈਕਸ਼ਨ ਦੇ ਬਾਰੇ। ਫਿਲਮ ਨੇ ਆਪਣੇ ਪਹਿਲੇ ਦਿਨ ਵਰਲਡ ਵਾਈਡ ਵਿੱਚ ਕਮਾਏ 69 ਲੱਖ ਤੇ ਅੱਜ ਆਪਣੇ ਦੂਜੇ ਦਿਨ 72 ਲੱਖ ਦੇ ਨੇੜੇ ਕਮਾ ਸਕਦੀ ਆ। ਤੇ ਹੁਣ ਤੱਕ ਦਾ ਟੋਟਲ ਵਰਲਡ ਵਾਈਡ ਦਾ ਕਲੈਕਸ਼ਨ ਹੋ ਜਾਂਦਾ 1.51 ਕਰੋੜ, ਜੋ ਕਿ ਵਧੀਆ ਕਲੈਕਸ਼ਨ ਨੇ। Mehar ਮੂਵੀ 69 ਲੱਖ ਰੁਪਇਆ ਡੋਨੇਟ ਕਰੂਗੀ ਤੇ ਤੁਸੀਂ ਸੋਚੋ ਜੋ 69 ਲੱਖ ਪੀੜਤਾਂ ਨੂੰ ਜਾਊਗਾ, ਜਿਨ੍ਹਾਂ ਨੇ ਹੜ੍ਹਾਂ ਦੀ ਮਾਰ ਸਹੀ ਹੈ, ਉਹਨਾਂ ਦੀ ਕਿੰਨੀ ਮਦਦ ਹੋ ਜਾਊਗੀ। ਕਿਉਂਕਿ ਜੋ ਹੁਣ ਪੰਜਾਬ ਵਿੱਚ ਹੜ੍ਹ ਆਏ ਨੇ, ਉਹ 10 ਜਾਂ 20 ਦਿਨ ਦੀ ਸੇਵਾ ਨਹੀਂ ਹੈਗੀ, ਕਿਉਂਕਿ ਜਿਨ੍ਹਾਂ ਨੇ ਹੜ੍ਹਾਂ ਦੀ ਮਾਰ ਸਹੀ ਆ, ਉਹਨਾਂ ਨੂੰ ਖੜ੍ਹਾ ਕਰਨ ਲਈ ਆਪਾਂ ਨੂੰ 6 ਮਹੀਨੇ ਤੋਂ 2 ਸਾਲ ਵੀ ਲੱਗ ਸਕਦੇ ਨੇ। ਬਾਕੀ ਜੋ ਘਰਾਂ ਦਾ ਨੁਕਸਾਨ ਹੋਇਆ ਉਹ ਲਹਿਦਾ ਹੀ ਆ, ਤੇ ਉਹਨਾਂ ਨੂੰ ਠੀਕ ਕਰਨ 'ਚ ਵੀ ਟਾਈਮ ਲੱਗੂਗਾ ਤੇ ਪੈਸਾ ਲੱਗੂਗਾ। ਤੇ ਆਪਾਂ ਨੂੰ ਕੁਝ ਪੰਜਾਬੀ ਫਿਲਮਾਂ ਵਧੀਆ ਨਹੀਂ ਲੱਗਦੀਆਂ ਹੁੰਦੀਆਂ ਕੁਝ ਕਾਰਨਾਂ ਕਰਕੇ, ਪਰ ਹੁਣ ਉਹੀ ਐਕਟਰਸ ਪੰਜਾਬ ਦੀ ਵੱਧ ਤੋਂ ਵੱਧ ਮਦਦ ਕਰਨਾ ਚਾਹੁੰਦੇ ਨੇ, ਜੋ ਕਿ ਵਧੀਆ ਗੱਲ ਆ। ਕੀ ਤੁਹਾਨੂੰ ਪਤਾ ਵੀ ਜੋ ਪੰਜਾਬੀ ਮੂਵੀਜ਼ ਸਤੰਬਰ ਦੇ ਮਹੀਨੇ ਵਿੱਚ ਰਿਲੀਜ਼ ਹੋਣੀਆਂ ਸੀ, ਉਹਨਾਂ ਦੀ ਰਿਲੀਜ਼ ਡੇਟ ਅੱਗੇ ਕਰ ਦਿੱਤੀ ਆ? ਜਿਵੇਂ ਕਿ ਪਹਿਲੀ ਮੂਵੀ ਸੀ ਪੰਜਾਬੀ ਆ ਗਏ ਓਏ, ਜੋ 5 ਸਤੰਬਰ ਨੂੰ ਰਿਲੀਜ਼ ਹੋਣੀ ਸੀਗੀ, ਪਰ ਹੁਣ 12 ਸਤੰਬਰ ਨੂੰ ਇਹ ਫਿਲਮ ਰਿਲੀਜ਼ ਹੋਊਗੀ। ਦੂਜੀ ਫਿਲਮ ਦਾ ਨਾਂ ਹੈਗਾ ਨਿੱਕਾ ਜੈਲਦਾਰ 4, ਜੋ ਪਹਿਲਾਂ 12 ਸਤੰਬਰ ਨੂੰ ਰਿਲੀਜ਼ ਹੋਣੀ ਸੀ, ਪਰ ਹੁਣ ਇਹ ਫਿਲਮ 2 ਅਕਤੂਬਰ ਨੂੰ ਰਿਲੀਜ਼ ਹੋਣ ਜਾ ਰਹੀ ਆ। ਆਖਰੀ ਫਿਲਮ ਦਾ ਨਾਂ ਹੈਗਾ ਇੱਕ ਕੁੜੀ, ਜੋ ਪਹਿਲਾਂ 19 ਸਤੰਬਰ ਨੂੰ ਰਿਲੀਜ਼ ਹੋਣੀ ਸੀ, ਪਰ ਹੁਣ ਫਿਲਮ 31 ਅਕਤੂਬਰ ਨੂੰ ਰਿਲੀਜ਼ ਹੋਊਗੀ। ਇੱਥੇ ਮੈਂ ਤਿੰਨੋਂ ਫਿਲਮਾਂ ਦੇ ਡਾਇਰੈਕਟਰਸ, ਪ੍ਰੋਡਿਊਸਰ ਤੇ ਐਕਟਰ ਨੂੰ ਧੰਨਵਾਦ ਕਰਨਾ ਚਾਹੁੰਦਾ, ਕਿਉਂਕਿ ਤੁਸੀਂ ਸਾਰੇ ਜਾਣੇ ਪੈਸੇ ਵੱਲ ਨਹੀਂ ਵਧੇ, ਬਲਕਿ ਪੰਜਾਬ ਨਾਲ ਹਿੱਕ ਤਣ ਕੇ ਖੜ੍ਹੇ ਹੋ ਤੇ ਪੰਜਾਬ ਦੀ ਵੱਧ ਤੋਂ ਵੱਧ ਮਦਦ ਕਰਨਾ ਚਾਹੁੰਦੇ ਹੋ, ਜੋ ਕਿ ਵਧੀਆ ਗੱਲ ਆ। ਜੋ ਇਸ ਵੀਡੀਓ ਨੂੰ ਹੁਣ ਤੱਕ ਦੇਖਦੇ ਨੇ, ਉਹਨਾਂ ਨੂੰ ਮੈਂ ਇੱਕ ਅਪੀਲ ਕਰਨਾ ਚਾਹੁੰਦਾ ਵੀ ਤੁਸੀਂ ਪੰਜਾਬ ਦੇ ਲੋਕਾਂ ਦੀ ਜਿੰਨੀ ਮਦਦ ਕਰ ਸਕਦੇ ਹੋ ਉਨੀ ਜ਼ਰੂਰ ਕਰੋ, ਤਾਂ ਕਿ ਜੋ ਲੋਕ ਹੜ੍ਹਾਂ ਦੀ ਮਾਰ ਝੱਲ ਰਹੇ ਨੇ ਉਹ ਦੁਬਾਰਾ 'ਚ ਹੀ ਖੜ੍ਹੇ ਹੋ ਪਾਉਣ ਤੇ ਤਕੜੇ ਹੋ ਪਾਉਣ। ਤੇ ਹੋਰ ਪੰਜਾਬੀ ਅਪਡੇਟਸ ਲਈ ਮੇਰੇ YouTube channel subscribe ਕਰ ਦਿਓ। ਧੰਨਵਾਦ ਸਾਰਿਆਂ ਦਾ, ਰੱਬ ਰਾਖਾ।